ਮਾਪੋਤ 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 ਇੱਕੋ ਹੱਥ ਕੜੀ ਚ ਮਾਪੋਤ ਮਾਪੋਤੇ ਕੋ ਹੱਥ ਕੜੀ ਚ ਕਿਉਂ ਨੇ ਇਹ ਸਵਾਲ ਤੁਹਾਡੇ ਜ਼ਿਹਨ ਚ ਆਂਦਾ ਹੋਏਗਾ ਇਸ ਦਾ ਜਵਾਬ ਵੀ ਤੁਹਾਨੂੰ ਦੇ ਦਿੰਨੇ ਆ ਇਹ ਤਸਵੀਰਾਂ ਨੇ ਬਠਿੰਡਾ ਦੀਆਂ ਬਠਿੰਡਾ ਚ ਮਾਪੂਤ ਨੇ ਲਾਲ ਕੇ ਕੁਝ ਜਿਹਾ ਕੀਤਾ ਏ ਕਿ ਦੋਨਾਂ ਨੂੰ ਇੱਕੋ ਹੱਥ ਕੜੀ ਚ ਬੰਨਣਾ ਪੈ ਗਿਆ ਹੁਣ ਦੋਨੋਂ ਪਹੁੰਚ ਗਏ ਨੇ ਸਲਾਖਾਂ ਦੇ ਪਿੱਛੇ ਹੁਣ ਦੱਸਦੇ ਆ ਕਿ ਜੋਰਮ ਕੀ ਹੈ ਦਰਅਸਲ ਮਾ ਪੁੱਤ ਨੇ ਰਲ ਕੇ ਕਰ ਦਿੱਤਾ ਇੱਕ ਸ਼ਖਸ ਦਾ ਕਤਲ ਜੋ ਇਸ ਮੁੰਡੇ ਦਾ ਪਿਓ ਸੀ ਤੇ ਇਸ ਬੀਬੀ ਦਾ ਘਰ ਵਾਲਾ ਯਾਨੀ ਕਿ ਦੋਨਾਂ ਨੇ ਰਲ ਕੇ ਆਪਣੇ ਦਾ ਹੀ ਕਤਲ ਕਰ ਦਿੱਤਾ ਕਲੇਸ਼ ਨੂੰ ਲੈ ਕੇ ਹੋਈ ਵਾਰਦਾਤ ਦਾ ਇਹ ਨਤੀਜਾ ਨਿਕਲਿਆ ਕਿ ਪਿਓ ਮਾਰਿਆ ਗਿਆ ਪੁੱਤ ਤੇ ਮਾਂ ਦੋਵੇਂ ਪਹੁੰਚ ਗਏ ਸਲਾਖਾ ਦੇ ਪਿੱਛੇ ਆਉ ਤੁਹਾਨੂੰ ਦਿਖਾਣੇ ਆ ਕੀ ਹੈ ਪੂਰਾ ਮਾਮਲਾ ਤਨਕਵੇਦ ਪੰਜਾਬੀ ਟੀਵੀ ਦੇ ਜਿਤਿੰਦਰਪਾਲ ਕਲੇਰ ਦੀ ਰਿਪੋਰਟ ਵਾਸੀ ਨਾਥਪੁਰਾ ਉਹਦੇ ਵੱਲੋਂ ਥਾਣੇ ਰਿਪੋਰਟ ਹੋਈ ਸੀ ਕਿ ਉਹਦਾ ਛੋਟਾ ਭਰਾ ਪਰਮਿੰਦਰ ਸਿੰਘ ਉਰਫ ਪਿੰਦੀ ਜੋ ਉਹਦੇ ਨਾਲ ਦੇ ਘਰ 'ਚ ਰਹਿੰਦਾ ਉਹ ਆਪਣੀ ਪਤਨੀ ਜਸਵੀਰ ਕੌਰ ਔਰ ਆਪਣੇ ਲੜਕੇ ਸੁਖਦੀਪ ਸਿੰਘ ਨਾਲ ਰਹਿੰਦਾ ਸੀਗਾ ਤੇ ਜਿਹਦੀ ਆਪਣੇ ਘਰ 'ਚ ਆਪਣੀ ਵਾਈਫ ਨਾਲ ਲੜਾਈ ਝਗੜਾ ਰਹਿੰਦਾ ਸੀਗਾ ਪਹਿਲਾਂ ਤੋਂ ਤੇ ਕੱਲ ਸ਼ਾਮ ਨੂੰ 7:30 ਵਜੇ ਜਿਹੜਾ ਮੁੰਡਈ ਹੈ ਉਹਨੇ ਆਪਣੇ ਭਰਾ ਨੂੰ ਦੇਖਿਆ ਕਿ ਉਹ ਆਪਣੀ ਪਤਨੀ ਉਹਦੇ ਘਰ ਜਾ ਕੇ ਦੇਖਿਆ ਕਿ ਕਿ ਜਿਹੜੀ ਉਹਦੀ ਵਾਈਫ ਹੈ ਪਹਿਲਾਂ ਤਾਂ ਉਹਦਾ ਜਿਹੜਾ ਬ੍ਰਦਰ ਹੈ ਪਰਮਿੰਦਰ ਸਿੰਘ ਉਹ ਖੂਨ ਨਾਲ ਲਤਫਪਤ ਉੱਥੇ ਪਿਆ ਹੋਇਆ ਸੀ ਮੰਜੇ ਤੇ ਤੇ ਨਾਲ ਉਹਦੀ ਪਤਨੀ ਜਿਹੜੀ ਜਸਵੀਰ ਕੌਰ ਹੈ ਉਹ ਆਪਣੇ ਮੁਦੇਈ ਦੇ ਕਹਿਣ ਦੇ ਮੁਤਾਬਿਕ ਆਪਣੇ ਮੁੰਡੇ ਨੂੰ ਭੁਜਾਰੀ ਸੀ ਉੱਥੋਂ ਤੇ ਇਹਨਾਂ ਇਹ ਵੀ ਦੱਸਿਆ ਕਿ ਉਹਦੀ ਪਰਜਾਈ ਦੇ ਆਪਣੇ بیٹے ਨਾਲ ਮਿਲ ਕੇ ਉਸਦੇ ਬ੍ਰਦਰ ਦਾ ਕਤਲ ਕੀਤਾ ਤੇ ਉਹਦੇ ਬਿਹਾਫ ਤੇ ਅਸੀਂ ਐਫ ਆਈ ਆਰ ਨੰਬਰ 113 ਡੇਟਿਡ 17 9 2024 ਅੰਡਰ ਸੈਕਸ਼ਨ 103 ਸਬਸੈਕਸ਼ਨ 1 ਔਰ 61 ਸਬਸੈਕਸ਼ਨ 2 ਬੀ ਐਨ ਐਸ ਪੁਲਿਸ ਸਟੇਸ਼ਨ ਅਥਾਣਾ ਦਰਜ ਕੀਤਾ ਜੋ ਕਿ ਮਰਡਰ ਦਾ ਸੈਕਸ਼ਨ ਹੈ ਤੇ ਇਹਦੇ ਚ ਵਜਾ ਰੰਜੇ ਛੇ ਪਤਾ ਲੱਗੇ ਕਿ ਜਿਹੜਾ ਪਰਮਿੰਦਰ ਸਿੰਘ ਸਿਗਾ ਉਹਦਾ ਆਪਣੀ ਵਾਈਫ ਨਾਲ ਪੁਰਾਣਾ ਹੀ ਮੈਟ੍ਰਿਮੋਨੀਅਲ ਡਿਸਪਿਊਟ ਕਲੇਸ਼ ਚੱਲਦਾ ਰਹਿੰਦਾ ਸੀਗਾ ਤੇ ਸਾਡੀ ਟੀਮਸ ਕਿਉਂਕਿ ਮਰਡਰ ਦਾ ਐਫ ਆਈ ਆਰ ਰਿਪੋਰਟ ਹੋਇਆ ਸੀਗਾ ਕ੍ਰਾਈਮ ਇਸ ਕਰਕੇ ਮੈਂ ਇਮੀਡੀਏਟਲੀ ਡੀ ਐਸ ਪੀ ਪੁੱਛੋ ਰਵਿੰਦਰ ਰੰਦਾਵਾ ਐਸਐਚਓ ਦੇ ਥਾਣਾ ਸੁਖਵੀਰਪੁਰ ਔਰ ਆਪਣੇ ਸੀਆਈਏ 2 ਦੀ ਟੀਮ ਨੂੰ ਮੌਕੇ ਤੇ ਭੇਜਿਆ ਸੀਗਾ ਔਰ ਇਹਨਾਂ ਸਾਰਿਆਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਜੁਆਇੰਟ ਐਫਰਟ ਨਾਲ ਹਿਊਮਨ ਇੰਟ ਨਾਲ ਟੈਕਨੀਕਲੀ ਵੀ ਤੇ ਸਾਰਾ ਗਰਾਊਂਡ ਤੇ ਸਰਚ ਕਰਕੇ ਦੋਨੋਂ ਜਿਹੜੇ ਮਰਡਰ ਦੇ ਦੋਸ਼ੀ ਐ ਉਹਦੀ ਵਾਈਫ ਜਸਵੀਰ ਕੌਰ ਔਰ ਉਹਦਾ ਮੁੰਡਾ ਸੁਖਦੀਪ ਸਿੰਘ ਇਹਨਾਂ ਦੋਨਾਂ ਨੂੰ ਕੁਝ ਹੀ ਘੰਟਿਆਂ ਚ ਗ੍ਰਿਫਤਾਰ ਕਰ ਲਿਆ ਔਰ ਜਿਹੜਾ ਵੈਪਨ ਯੂਜ਼ਡ ਇਨ ਦ ਕ੍ਰਾਈਮ ਸੀਗਾ ਕਹੀ ਉਹਨੂੰ ਵੀ ਬਰਾਮਦ ਕੀਤਾ ਸੋ ਇਸ ਤਰ੍ਹਾਂ ਸਾਡੀ ਟੀਮ ਨੇ ਇੱਕ ਹੀਨੀਅਰ ਕ੍ਰਾਈਮ ਨੂੰ ਵਿਦਿਨ ਫਿਊ ਆਰਸ ਟ੍ਰੇਸ ਕਰਕੇ ਵਧੀਆ ਕੰਮ ਕੀਤਾ ਔਰ ਇਹਨਾਂ ਦੀ ਜਿਹੜੀ ਸੁਖਦੀਪ ਸਿੰਘ ਹੈ ਇਹ 24 ਸਾਲ ਦਾ ਸੀ 24 ਸਾਲ ਦਾ ਹੈ ਔਰ ਜਸਵੀਰ ਕਰੋ ਦੀ ਵਾਈਫ ਮ੍ਰਿਤਕ ਦੀ 50 ਸਾਲ ਦੀ ਹੈ ਇਹਨਾਂ ਦੀ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ ਅਹ ਹਾਂਜੀ ਜਿਹਨੇ ਮਾਰਿਆ ਜਿਹੜਾ ਜਿਹਨੇ ਮਾਰਿਆ ਉਹ ਪੁੱਤ ਸੀ ਔਰ ਨਾਲ ਉਹਦੀ ਮਦਰ ਵੀ ਮਤਲਬ ਜਿਹੜਾ ਬੰਦਾ ਮਰਿਆ ਉਹਦੀ ਵਾਈਫ ਐਂ ਬੇਟਾ ਹੀ ਇਨਵੋਲਡ ਸੀ ਉਹਦੇ ਮਰਡਰ ਚ ਬੜਾ ਬੜਾ ਕਾਰਨ ਕੀ ਸੀਗਾ ਮਾਰ ਹੁੰਦਾ ਮਾਰਨ ਦਾ ਕਾਰਨ ਜੀ ਜੋ ਸਾਨੂੰ ਪਤਾ ਲੱਗੇ ਇਹਨਾਂ ਦਾ ਪੁਰਾਣਾ ਘਰੇਲੂ ਖਲੇਸ਼ ਚੱਲਦਾ ਸੀ ਲੜਾਈ ਝਗੜਾ ਰਹਿੰਦਾ ਸੀ ਘਰ ਚ ਇਸੇ ਤਹਿਤ ਹੀ ਕੱਲ ਜੋ ਸਿਚੁਏਸ਼ਨ ਬਣੀ ਤੇ ਬੇਟੇ ਨੇ ਮਾਰ ਦਿੱਤਾ ਔਰ ਮਦਰ ਨੇ ਉਹਦੀ ਹੈਲਪ ਕੀਤੀ ਉਹੋ ਗੱਲ ਆਈ ਸੀ ਜੀ ਵੀ ਇਹ ਲੜਕੇ ਦਾ ਆਸਮਾਨ ਤੇ ਪਿਤਾ ਨਾਲ ਕੋਈ ਝਗੜਾ ਹੋਇਆ ਉਸ ਤੋਂ ਬਾਅਦ ਜਿਹੜਾ ਹੈ ਕਿ ਉਹਨੇ ਡਿਸਟ੍ਰਿਕਟ ਜਾ ਕੇ ਇੱਕ ਕੰਮ ਕੀਤਾ। ਬਿਲਕੁਲ ਜਦੋਂ ਘਰ 'ਚ ਝਗੜਾ ਹੁੰਦਾ ਮੈਂ ਜਿਵੇਂ ਦੱਸ ਰਹੀ ਆ ਕਿ ਹਸਬੰਡ ਵਾਈਫ ਦਾ ਕਲੇਸ਼ ਸੀ ਤੇ ਬੇਟਾ ਵੀ ਨਾਲ ਰਹਿੰਦਾ ਸੀ ਤੇ ਘਰ ਦਾ ਮਾਹੌਲ ਇਸ ਤਰ੍ਹਾਂ ਦਾ ਹੋਣਾ ਜਿਹੜੀ ਸਿਚੁਏਸ਼ਨ ਇਦਾਂ ਦੀ ਰਾਈਜ਼ ਕੀਤੀ। ਕੇ بیٹے ਨੇ ਆਪਣੇ ਪਿਓ ਦਾ ਹੀ ਕਹੀਂ ਮਾਰ ਕੇ ਕਤਲ ਕਰਤਾ ਤੇ ਉਹਦੀ ਮਦਰ ਵੀ ਨਾਲ ਹੀ ਸੀਗੀ ਤੇ ਉਹਨੂੰ ਭਜਾਉਣ ਦੀ ਵੀ ਕੋਸ਼ਿਸ਼ ਕੀਤੀ ਜਿਹੜਾ ਪਿਓ ਸੀ ਕੰਦੇ ਦੇ ਸਿੱਤੇ ਪੇਸੀ ਦੇ ਦੁਆਰ ਕੀਤਾ ਜੀ ਇਹ ਜੀ ਹਲੇ ਮੈਂ ਰਿਵੀਲ ਨਹੀਂ ਕਰਨਾ ਚਾਹਾਂਗੀ ਬਟ ਡੂਰਿੰਗ ਇਨਵੈਸਟੀਗੇਸ਼ਨ ਅਸੀਂ ਜਦੋਂ ਰਿਮਾਂਡ ਲਵਾਂਗੇ ਤੇ ਜ਼ਿਆਦਾ ਟੈਕਨੀਕਲ ਇਦਾਂ ਦੀ ਡੀਟੇਲਸ ਪਤਾ ਲੱਗਣਗੀਆਂ ਹਾਂ ਸਭ ਗੱਲ ਪਈ ਹੈ ਜੀ ਭਜਾਉਣ ਦੀ ਕੋਸ਼ਿਸ਼ ਕੀਤੀ ਹਨ ਇਰਾਦਾ ਉਹ ਕਤਲ ਦਾ ਮਾਮਲਾ ਆਹ ਫਾਰੀ ਕਤਲ ਦਾ ਦਰਜ ਕੀਤਾ ਹੈ ਜਾਂ ਉਹਨੂੰ ਭਜਾਉਣ ਦਾ ਮਾਮਲਾ ਦਰਜ ਨਹੀਂ ਜੀ ਮਤਲਬ ਮੌਕੇ ਤੇ ਜਦੋਂ ਸਾਨੂੰ ਰਿਪੋਰਟ ਹੋਈ ਉਹਦੀ ਜਿਹੜੀ ਡਿਜ਼ੀਜ਼ ਦੀ ਵਾਈਫ ਸੀਗੀ ਉਸ ਸਾਨੂੰ ਨੇੜੇ ਤੇੜੇ ਹੀ ਡਿਟੇਨ ਹੋ ਗਈ ਸੀਗੇ ਬਟ ਜਿਹੜਾ ਮੁੰਡਾ ਹੈ ਉਹਨੂੰ ਅਸੀਂ ਕੁਝ ਘੰਟਿਆਂ ਚ ਲੱਭਿਆ ਸੋ ਜਦੋਂ ਸਾਡੀ ਇਨੀਸ਼ੀਅਲ ਤਫਤੀਸ਼ ਚ ਪਤਾ ਲੱਗਿਆ ਕਿ ਮੁੰਡੇ ਨੇ ਕਹੀ ਮਾਰੀ ਤੇ ਉਹਦੀ ਮਦਰ ਵੀ ਨਾਲ ਇਨਵੋਲਡ ਸੀਗੀ ਇਸ ਕ੍ਰਾਈਮ ਚ ਨਹੀਂ ਤਸ਼ਵੀਰ ਕਾਰਨ ਦੀ ਪ੍ਰਾਕਸੀ ਜਾਂ ਪ੍ਰਾਕਸੀ ਨਹੀਂ ਜੀ ਫਰਾਗ ਚ ਨਹੀਂ ਸੀਗੀ ਬਟ ਇਨੀਸ਼ੀਅਲ ਸਾਡੀ ਜੋ ਤਫਤੀਸ਼ ਚ ਪਤਾ ਲੱਗਿਆ ਸੀਗਾ ਕਿ ਬੇਟਾ ਮੈਨ ਲੀ ਇਨਵੋਲਡ ਹੈ ਬਟ ਡਿਊਰਿੰਗ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਬੇਟਾ ਔਰ ਮਦਰ ਦੋਨੋਂ ਇਨਵੋਲਡ ਹੈ थैंक यू